ਗੁਰੂ ਪਾਤਸ਼ਾਹ ਕਹਿੰਦੇ, ਸਤਿਗੁਰ ਜਿਨੀ ਨਾ ਸੇਵਿਓ ਸੇ ਕਿਤ ਆਏ ਸੰਸਾਰ। ਜਿਨ੍ਹਾਂ ਨੇ ਸਤਿਗੁਰੂ ਦਾ ਸਿਮਰਨ ਨਹੀਂ ਕਰਿਆ, ਉਹ ਦੁਨੀਆ ਦੇ ਵਿੱਚ ਕੀ ਲੈਣ ਲਈ ਆਏ ਆ? ਉਹਨਾਂ ਨੇ ਇੱਥੋਂ ਪ੍ਰਾਪਤ ਕੀ ਕਰਨਾ ਵਾ? ਉਹਨਾਂ ਦੇ ਜੀਵਨ ਦਾ ਮਤਲਬ ਕੀ ਆ? ਕੋਈ ਮਕਸਦ ਨਹੀਂਗਾ, ਕੇਵਲ ਜੀਵਨ ਮਿਲ ਗਿਆ। ਇਹ ਕੋਈ ਪਿਛਲੇ ਚੰਗੇ ਕਰਮਾਂ ਦਾ ਫਲ ਹੈ ਜਿਹੜਾ ਮਨੁੱਖਾ ਜਨਮ ਮਿਲ ਗਿਆ, ਤੇ ਨਾਲ ਪਿਛਲੇ ਕਰਮਾਂ ਦੇ ਦੋਸ਼ ਕਰਮ ਨਾਲ ਹੈ ਜਿਹੜੇ ਪ੍ਰਭੂ ਦੇ ਦਰ ਤੇ ਨਹੀਂ ਆਉਣ ਦਿੰਦੇ, ਜਿਹੜੇ ਰਾਹ ਦੇ ਦੀਵਾਰ ਬਣ ਕੇ ਖੜ ਗਏ। ਪਿਆਰਿਓ, ਆ ਜਿਹੜੀ ਕਿਰਪਾ ਦੀ ਆਪਾਂ ਵਿਚਾਰ ਕਰਦੇ ਆ, ਇਹ ਤੇ ਤੁਹਾਡੇ ਵਿੱਚ ਬੜੇ ਉੱਚ ਕੋਟੀ ਦੇ ਵਿਦਵਾਨ, ਗੁਣੀ, ਗਿਆਨੀ, ਨਾਮ ਰਸ਼ੀਏ, ਸਿਮਰਨ ਵਾਲੇ, ਸਤਸੰਗੀ, ਗੁਰੂ ਦੇ ਪਿਆਰੇ ਬੈਠੇ ਹੋ। ਜਦੋਂ ਕੋਈ ਗੁਰੂ ਵੱਲੀ ਆਉਂਦਾ, ਬਹੁਤ ਉੱਚੇ ਭਾਗ ਆ। ਜਦੋਂ ਸਾਡੇ ਮਨ ਦੇ ਵਿੱਚ ਇਹ ਪੈਦਾ ਹੁੰਦਾ ਨਾ ਵੀ ਚਲੋ ਵੀ ਗੁਰੂ ਦੇ ਦਰਸ਼ਨ ਕਰੀਏ, ਉਦੋਂ ਸਮਝੋ ਵੀ ਮੇਰੇ ਤੇ ਗੁਰੂ ਦੀ ਰਹਿਮਤ ਆ। ਜਦੋਂ ਤੁਰਦੇ ਆ ਫਿਰ ਸਮਝ ਲਓ ਵੀ ਗੁਰੂ ਮੇਰੇ ਅੰਗ ਸੰਗ ਆ। ਜਦੋਂ ਗੁਰੂ ਦੇ ਦਰ ਤੇ ਆ ਜਾਂਦੇ ਆ ਫਿਰ ਸਮਝੋ ਵੀ ਮੇਰੇ ਤੇ ਗੁਰੂ ਦੀ ਕਿਰਪਾ। ਤੇ ਜਦੋਂ ਗੁਰੂ ਦੀ ਸੰਗਤ ਦੇ ਵਿੱਚ ਬੈਠ ਕੇ ਗੁਰੂ ਮਹਾਰਾਜ ਦਾ ਜਸ ਸਰਵਣ ਕਰਦੇ ਹੋ, ਫਿਰ ਸਮਝ ਲਓ ਵੀ ਗੁਰੂ ਮੇਰੇ ਤੇ ਤੁੱਠਾ ਵਾ, ਰਹਿਮਤ ਦੇ ਘਰ ਵਿੱਚ ਆ ਤੇ ਮੇਰੇ ਨੂੰ ਬਖਸ਼ਿਸ਼ਾਂ ਦੇ ਰਿਹਾ। ਤੇ ਜੇ ਇਦੋਂ ਉਲਟਾ, ਫਿਰ ਸਮਝ ਲਓ ਵੀ ਮੇਰੇ ਤੋਂ ਵਾਹਿਗੁਰੂ ਦੀਆਂ ਨਜ਼ਰਾਂ ਪਰੇ ਆ। ਜਦੋਂ ਗੁਰੂ ਦੀਆਂ ਨਜ਼ਰਾਂ ਦੂਰ ਹੁੰਦੀਆਂ ਨਾ, ਫਿਰ ਜੀਵ ਪਿਆਰਿਓ ਰਾਹ ਭੁੱਲ ਜਾਂਦਾ। ਫਿਰ ਸਾਡੇ ਪਾਪ ਕਰਮ ਆ ਜਿਹੜੇ ਉਹ ਮੂਹਰੇ ਆ ਜਾਂਦੇ ਆ, ਸਾਨੂੰ ਵਧਣ ਨਹੀਂ ਦਿੰਦੇ। ਇੱਥੇ ਪਾਤਸ਼ਾਹ ਕਹਿੰਦੇ, ਸਤਿਗੁਰ ਜਿਨੀ ਨਾ ਸੇਵਿਓ, ਜਿਨ੍ਹਾਂ ਨੇ ਪ੍ਰਭੂ ਦਾ ਸਿਮਰਨ ਨਹੀਂ ਕਰਿਆ, ਸੇ ਕਿਤ ਆਏ ਸੰਸਾਰ। ਉਹ ਦੁਨੀਆ 'ਚ ਕੀ ਲੈਣ ਆਏ ਆ, ਕੀ ਕਰਨਾ ਉਹਨਾਂ ਨੇ? ਇੱਥੇ ਆਉਣ ਦਾ ਕਾਰਨ ਹੀ ਆ ਜਿਹੜਾ ਜੀਵਨ ਆ ਨਾ, ਇਹ ਪ੍ਰਭੂ ਦੇ ਮਿਲਣ ਵਾਸਤੇ ਸਮਾਂ ਹੈ। ਗੁਰਬਾਣੀ ਦੇ ਵਿੱਚ ਗੁਰੂ ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਵਿੰਦ ਮਿਲਨ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੇ ਜੀਵ, ਕੇਵਲ ਪਰਮਾਤਮਾ ਪਰਮੇਸ਼ਰ ਦਾ ਸਿਮਰਨ ਕਰਕੇ, ਉਹਦੀ ਬੰਦਗੀ ਕਰਕੇ, ਉਹਦਾ ਨਾਮ ਜਪ ਕੇ, ਗੁਰੂ ਦੇ ਹੁਕਮ ਦੀ ਪਾਲਣਾ ਕਰਕੇ, ਪ੍ਰਭੂ ਦੀ ਰਜ਼ਾ ਦੇ ਵਿੱਚ ਰਹਿ ਕੇ ਕਰਮ ਕਰਨ ਵਾਲਾ ਜੀਵ ਪ੍ਰਭੂ ਨੂੰ ਪਾ ਲੈਂਦਾ। ਤੇ ਜਿਹੜੇ ਲੋਕਾਂ ਨੇ ਨਹੀਂ ਕਰਿਆ ਸਿਮਰਨ, ਉਹ ਦੁਨੀਆ 'ਚ ਕੀ ਲੈਣ ਆਏ ਆ?
ਜਮ ਦਰ ਬੰਦੇ ਮਾਰੀਐ ਹੈ, ਕੂਕ ਨਾ ਸੁਣੈ ਪੁਕਾਰ।
ਹੁਣ ਆਹ ਗੱਲ ਜੇ ਆਪਾਂ ਕਹਿੰਦੇ ਆ, ਫਿਰ ਉਹ ਮਨਮੁਖ ਕਹਿੰਦੇ ਆ ਵੀ ਇਹ ਐਵੇਂ ਮਾਰਦੇ ਆ। ਕੋਈ ਜਮ ਨਹੀਂਗਾ, ਕੋਈ ਜਮਾਂ ਦਾ ਦੂਤ ਨਹੀਂਗਾ, ਕੋਈ ਸਜ਼ਾ ਨਹੀਂ ਮਿਲਦੀ। ਹੁਣ ਇਹ ਕੌਣ ਕਾ ਦੱਸਦਾ ਆਪਾਂ ਨੂੰ? ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ।